ਸਤਿਗੁਰੂ ਦੇ ਚਰਨਾਂ ਵਿੱਚ ਬਸੀ ਦੇ ਇਲਾਕੇ ਵਿੱਚੋਂ ਇੱਕ ਨੱਥੂ ਰਾਮ ਲੋਟੇ ਔਰ ਬੀਬੀ ਭਿੱਖੀ ਗੁਰੂ ਚਰਨਾਂ ਵਿੱਚ ਰਹਿੰਦੇ ਸਨ। ਬੀਬੀ ਭਿੱਖੀ, ਨੱਥੂ ਰਾਮ ਲੋਟੇ। ਇਹ ਬੀਬੀ ਭਿੱਖੀ ਸੀ ਜਿਹੜੀ ਇਹ ਮਾਤਾ ਗੁਜਰ ਕੌਰ ਜੀ ਦੀ ਟਹਿਲਣੀ, ਟਹਿਲਣੀ ਤੋਂ ਭਾਵ ਹੈ ਸੇਵਾਦਾਰਨੀ, ਸੇਵਾ ਵਿੱਚ ਰਹਿੰਦੀ ਸੀ। ਔਰ ਰੱਬ ਨੇ ਕਿਰਪਾ ਕੀਤੀ, ਇਹਨਾਂ ਦੇ ਗ੍ਰਹਿ ਵਿਖੇ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਦੋਨੋਂ ਮੀਆਂ ਬੀਬੀ ਆਪਣੇ ਪੁੱਤ ਨੂੰ ਲੈ ਕੇ ਧੰਨ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਆ ਗਏ। ਹੱਥ ਜੋੜ ਕੇ ਬੇਨਤੀ ਕੀਤੀ ਵੀ ਸਤਿਗੁਰੂ, ਤੁਹਾਡੀ ਕਿਰਪਾ ਦੇ ਨਾਲ ਤੇ ਇਹ ਇੱਕ ਪੁੱਤ ਦਾ ਜਨਮ ਹੋਇਆ ਤੇ ਇਹਦਾ ਨਾਮ ਰੱਖ ਦਿਓ, ਕਿਰਪਾ ਕਰੋ। ਉਹਨੇ ਦਿਨੀ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਹੋਇਆ ਸੀ ਤੇ ਜੁਝਾਰ ਸਿੰਘ ਨਾਮ ਰੱਖਿਆ ਸੀ ਸਾਹਿਬਜ਼ਾਦੇ ਦਾ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ, ਕਲਗੀਧਰ ਪਾਤਸ਼ਾਹ ਨੇ ਹੱਸ ਕੇ ਬਚਨ ਆਖਿਆ, ਕਹਿਣ ਲੱਗੇ ਵੀ ਇਹਦਾ ਨਾਮ ਵੀ ਜੁਝਾਰ ਸਿੰਘ ਹੀ ਰੱਖ ਦਿਓ। ਸਾਹਿਬਜ਼ਾਦੇ ਦਾ ਨਾਮ ਵੀ ਜੁਝਾਰ ਸਿੰਘ ਹੈ, ਮਾਤਾ ਭਿੱਖੀ ਦੇ ਪੁੱਤ ਦਾ ਨਾਮ ਵੀ ਕਹਿਣ ਲੱਗੇ ਜੁਝਾਰ ਸਿੰਘ ਹੀ ਰੱਖ ਦਿਓ। ਔਰ ਇਹ ਗੱਲ ਸੁਣ ਕੇ ਉਹਨਾਂ ਦੋਨਾਂ ਜੀਆਂ ਨੇ ਸ਼ਬਦ ਆਖੇ ਵੀ ਸਤਿਗੁਰੂ, ਇਹ ਤੁਹਾਡਾ ਬਚਨ ਹੈ, ਸਿਰ ਮੱਥੇ ਪ੍ਰਵਾਨ ਹੈ, ਪਰ ਇੱਕ ਕਿਰਪਾ ਕਰ ਦਿਓ ਵੀ ਕੱਲ ਸਾਹਿਬਜ਼ਾਦੇ ਨੇ ਤੇ ਸਿੱਖੀ ਸਿਦਕ ਨਿਭਾ ਜਾਣਾ, ਗੁਰੂ ਪੁੱਤਰ ਹੈ, ਪਰ ਕੱਲ ਕਦੀ ਇਹ ਸਾਡਾ ਪੁੱਤ ਸਾਹਿਬਜ਼ਾਦੇ ਦੇ ਨਾਂ ਨੂੰ ਬਦਨਾਮ ਨਾ ਕਰ ਦੇਵੇ। ਕੱਲ ਇਹ ਕਦੀ ਇਹ ਨਾ ਹੋਵੇ ਵੀ ਸਿੱਖੀ ਸਿਦਕ ਨਾ ਪਾਲੇ ਤੇ ਲੋਕ ਇਹ ਸ਼ਬਦ ਵਰਤਨ ਵੀ ਜੁਝਾਰ ਸਿੰਘ ਸਿੱਖੀ ਸਿਦਕ ਤੋਂ ਡੋਲ ਗਿਆ, ਤੇ ਕੋਈ ਭੁਲੇਖਾ ਖਾ ਕੇ ਇਹ ਸਮਝ ਜਾਏ ਵੀ ਗੁਰੂ ਕਲਗੀਧਰ ਜੀ ਦਾ ਸਾਹਿਬਜ਼ਾਦਾ ਡੋਲ ਗਿਆ। ਇਹ ਵੀ ਬਖਸ਼ਿਸ਼ ਵਰਤਾ ਦਿਓ, ਇਹ ਸਿੱਖੀ ਸਿਦਕ ਵੀ ਨਿਭਾ ਜਾਏ। ਤੇ ਹਜੂਰ ਨੇ ਬਚਨ ਆਖੇ ਸਨ, ਇਹ ਬੜੀ ਧਿਆਨ ਵਾਲਾ ਬਚਨ ਹੈ। ਸਤਿਗੁਰੂ ਕਹਿਣ ਲੱਗੇ, ਭਲਿਓ, ਇਹਨੂੰ ਬਚਪਨ ਤੋਂ, ਹੁਣ ਤੋਂ ਹੀ ਇਹਨੂੰ ਅੰਮ੍ਰਿਤ ਬਾਣੀ ਸੁਣਾਉਂਦੇ ਰਹਿਓ, ਇਹਨੂੰ ਅੰਮ੍ਰਿਤ ਬਾਣੀ ਦਾ ਪੱਲਾ ਪਕੜਾ ਕੇ ਰੱਖਿਓ, ਇਹ ਸਿੱਖੀ ਸਿਦਕ ਨੂੰ ਪਾਲੇਗਾ। ਇਹ ਬਚਨ ਆਖੇ। ਇੱਕ ਬੇਨਤੀ ਕਰਾਂ ਵੀ ਜਿਹੜੀ ਅੰਮ੍ਰਿਤ ਬਾਣੀ ਹੈ ਨਾ, ਇਹੀ ਮਨੁੱਖ ਨੂੰ ਵਿਕਾਰਾਂ ਤੋਂ ਬਚਾਉਣ ਵਾਸਤੇ ਇੱਕ ਮਾਨੋ ਚਾਰ ਚੁਫੇਰੇ ਕੀਤੀ ਦੀਵਾਰ ਦੀ ਤਰ੍ਹਾਂ। ਜੇ ਕਿਸੇ ਬੰਦੇ ਨੇ ਆਪਣੇ ਜੀਵਨ ਨੂੰ ਪਵਿੱਤਰ ਰੱਖਣਾ ਹੈ ਤੇ ਇੱਕ ਅੰਮ੍ਰਿਤ ਬਾਣੀ ਗੁਰੂ ਦਾ ਪੱਲਾ ਹੀ ਹੈ।
ਮਾਂ ਬਾਪ ਨੇ ਬੜੇ ਪਿਆਰ ਨਾਲ ਬਾਣੀ ਪੜ੍ਹਾਉਣੀ ਬਚਪਨ ਦੇ ਅੰਦਰ। ਹਮ ਉਮਰ ਸਨ ਸਾਹਿਬਜ਼ਾਦਾ ਤੇ ਜੁਝਾਰ ਸਿੰਘ ਮਾਤਾ ਦਾ ਪੁੱਤਰ, ਇਹਨਾਂ ਦੋਨਾਂ ਇਕੱਠਿਆਂ ਖੇਡਣਾ। ਕਈ ਵਾਰੀ ਖੇਡਦਿਆਂ ਸਾਹਿਬਜ਼ਾਦੇ ਨੇ ਬਹੁਤ ਵਾਰੀ ਮਾਤਾ ਭਿੱਖੀ ਦੇ ਪੁੱਤ ਨੂੰ ਢਾਹ ਲੈਣਾ, ਬੱਚੇ ਜਿਵੇਂ ਘੋਲ ਕਰਦੇ ਐ। ਤੇ ਇੱਕ ਦਿਨ ਅਚਨਚੇਤ ਸਾਹਿਬਜ਼ਾਦੇ ਨੂੰ ਮਾਤਾ ਭਿੱਖੀ ਦੇ ਪੁੱਤਰ ਨੇ ਖੇਡਦਿਆਂ ਘੋਲ ਕਰਦਿਆਂ ਤੇ ਢਾਹ ਲਿਆ। ਉੱਪਰ ਬੈਠਾ ਹੈ, ਮਾਤਾ ਭਿੱਖੀ ਨੇ ਵੇਖਿਆ, ਉਸੇ ਵੇਲੇ ਦੌੜ ਕੇ ਗਈ, ਆਪਣੇ ਪੁੱਤ ਦੀ ਬਾਂਹ ਪਕੜੀ ਔਰ ਉਹਨੂੰ ਉੱਪਰੋਂ ਉਠਾ ਕੇ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਲੈ ਗਈ। ਹੱਥ ਜੋੜ ਕੇ ਬੇਨਤੀ ਆਖੀ, ਕਹਿਣ ਲੱਗੀ, ਸਤਿਗੁਰੂ ਇਹ ਬੱਚਾ ਹੈ ਤੇ ਇਹ ਤੋਂ ਭੁੱਲ ਹੋ ਗਈ, ਤੇ ਕਿਰਪਾ ਕਰਕੇ ਇਹਦੀ ਨਦਾਨ ਹੈ ਬੱਚਾ ਤੇ ਇਹਦੀ ਭੁੱਲ ਨੂੰ ਬਖਸ਼ ਦਿਓ, ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਤੇ ਹਜ਼ੂਰ ਨੇ ਬਚਨ ਆਖਿਆ ਵੀ ਇਹਨੇ ਕੀ ਭੁੱਲ ਕਰ ਲਈ? ਉਹ ਬੱਚੀ ਮਾਤਾ ਭਿੱਖੀ ਨੇ ਆਖਿਆ ਵੀ ਸਤਿਗੁਰੂ ਇਹਨੇ ਸਾਹਿਬਜ਼ਾਦੇ ਨੂੰ ਘੋਲ ਕਰਦਿਆਂ ਢਾਹ ਲਿਆ। ਦਸਮ ਪਾਤਸ਼ਾਹ ਨੇ ਬਚਨ ਆਖੇ ਸਨ, ਕਹਿਣ ਲੱਗੇ, ਭਿੱਖੀ ਇਹ ਤੇਰੇ ਮਨ ਵਿੱਚ ਕਿਉਂ ਖਿਆਲ ਪੈਦਾ ਹੁੰਦਾ ਹੈ? ਇਹ ਰੋਜ਼ਾਨਾ ਖੇਡਦੇ ਐ ਇੱਕ ਦੂਜੇ ਨਾਲ, ਔਰ ਸਾਹਿਬਜ਼ਾਦਾ ਇਹਨੂੰ ਢਾਏ ਮੈਂ ਤਦ ਵੀ ਪ੍ਰਸੰਨ ਹੈ। ਜੇ ਅੱਜ ਸਾਹਿਬਜ਼ਾਦੇ ਨੂੰ ਇਹਨੇ ਢਾਹ ਲਿਆ, ਮੈਂ ਅੱਜ ਵੀ ਓਨਾ ਹੀ ਖੁਸ਼ ਹੈ, ਕਿਉਂਕਿ ਮੈਂ ਕਦੀ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਪੁੱਤਾਂ ਭਾਈਆਂ, ਮੈਂ ਸਿੱਖਾਂ ਤੇ ਪੁੱਤਰਾਂ ਵਿੱਚ ਕਦੀ ਫਰਕ ਨਹੀਂ ਰੱਖਿਆ, ਤੇ ਇਹੋ ਜਿਹੇ ਖਿਆਲ ਆਪਣੇ ਮਨ ਵਿੱਚ ਪੈਦਾ ਨਾ ਕਰੋ।